ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Lally Tarn Taran ਹਾਜ਼ਰ ਹਾਂ ਇੱਕ ਹੋਰ ਵੀਡੀਓ ਦੇ ਨਾਲ। ਆਸ ਕਰਦਾ ਮੇਰੇ ਸਾਰੇ ਸੱਜਣ ਮਿੱਤਰ ਭੈਣ ਭਰਾ ਠੀਕ ਠਾਕ ਹੋਣਗੇ, ਚੜ੍ਹਦੀ ਕਲਾ 'ਚ ਹੋਣਗੇ। ਅਲਹਮਦੁਲਿਲਾ, ਅੱਲਾਹ ਤਾਲਾ ਵਾਹਿਗੁਰੂ ਦੀ ਮਿਹਰ ਦੇ ਨਾਲ ਆਪਾਂ ਵੀ ਚੜ੍ਹਦੀ ਕਲਾ ਦੇ ਵਿੱਚ ਆ, 9 ਬਰ 9 ਆ ਤੇ ਫਿੱਟ ਫਾਟ ਆ। ਵੀਡੀਓ ਥੋੜ੍ਹੀਆਂ ਲੇਟ ਹੋ ਰਹੀਆਂ, ਇਸ ਕਰਕੇ ਮੈਂ ਮਾਫੀ ਚਾਹੁੰਦਾ ਵਾਂ। ਘਰ ਦੇ ਵਿੱਚ ਕੰਮਾਂ ਦੇ ਵਿੱਚ ਮਸ਼ਰੂਫ ਆ, ਨਹੀਂ ਟਾਈਮ ਲੱਗਦਾ, ਕੀ ਕਰੀਏ, ਪਰ ਫਿਰ ਵੀ ਕੋਸ਼ਿਸ਼ ਕਰਾਂਗੇ ਕਿ ਹਫਤੇ 'ਚ ਦੋ ਵੀਡੀਓ ਲੈ ਕੇ ਆਈਏ। ਅਗਰ ਤੇ ਇਹ ਵੀਡੀਓ ਮੇਰੀਆਂ ਭੈਣਾਂ ਦੇਖਦੀਆਂ ਪਈਆਂ ਤੇ ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਤੁਸੀਂ ਇਸ ਵੀਡੀਓ ਨੂੰ ਛੱਡ ਦਿਓ, ਕਿਉਂਕਿ ਇਸ ਵੀਡੀਓ ਦੇ ਵਿੱਚ ਧੀਕੜ ਬਹੁਤ ਫੇਰਨੀ ਆ, ਗਾਲਾਂ ਗੂਲਾਂ ਵੀ ਨਿਕਲ ਸਕਦੀਆਂ। ਮੈਂ ਨਹੀਂ ਚਾਹੁੰਦਾ ਮੇਰੀਆਂ ਭੈਣਾਂ ਇਸ ਵੀਡੀਓ ਨੂੰ ਦੇਖਣ, ਪਰ ਜੇ ਅਗਲੀਆਂ ਰਿਸਕ ਲੈ ਕੇ ਵੇਖਣਾ ਚਾਹੁੰਦੀਆਂ ਤੇ ਕੰਨਾਂ 'ਚ ਹੈੱਡਫੋਨ ਲਾ ਲਓ, ਆਪਣੀ ਫੈਮਿਲੀ ਵਿੱਚ ਬਹਿ ਕੇ ਵੇਖਣ ਵਾਲੀ ਵੀਡੀਓ ਨਹੀਂ ਆ। ਸਾਡੇ ਕੁਝ ਪੰਜਾਬੀ ਵੀਰ ਜਿਹੜੇ ਆ, ਉਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਫੋਟੋਆਂ ਲਾ ਕੇ ਹਿਮਾਚਲ ਵਾਲੀ ਸਾਈਡ ਨੂੰ ਜਾਂਦੇ ਆ। ਪਤਾ ਨਹੀਂ ਕੀ ਥਣ ਫੜਨ ਜਾਂਦੇ ਹਿਮਾਚਲੀਆਂ ਦਾ, ਕੀ ਕਰਨ ਜਾਂਦੇ ਆ। ਫਿਰ ਇੰਨੀ ਜੁਰਤ ਵੀ ਨਹੀਂ ਆ ਕਿ ਦੋ ਚਾਰ ਚਪੇੜਾਂ ਜਿਹੜੀਆਂ ਇਹਨਾਂ ਬੀੜੀ ਪੀਣਿਆਂ ਦੇ ਮਾਰ ਦਈਏ। ਠੀਕ ਹੈ, ਉੱਥੇ ਜਾ ਕੇ ਸੰਤਾਂ ਦੀ ਫੋਟੋ ਦੀ ਬੇਅਦਬੀ ਕਰਾਉਂਦੇ ਆ, ਅਗਲੇ ਪਾੜਦੇ ਆ। ਉਹਨਾਂ ਭੈਣ ਚੋਦਾਂ ਹਿਮਾਚਲੀਆਂ ਨੂੰ, ਦੱਲਿਆਂ ਨੂੰ, ਬੀੜੀ ਪੀਣਿਆਂ ਨੂੰ, ਸਾਲਿਆਂ ਨੂੰ, ਜਿਨ੍ਹਾਂ ਨੂੰ ਟੱਟੀ ਧੋਣ ਦਾ ਨਹੀਂ ਪਤਾ, ਉਹ ਭੈਣ ਚੋਦ ਪੰਜਾਬੀਆਂ ਨਾਲ ਪੰਗੇ ਲੈਂਦੇ ਆ। ਮੈਂ ਆਪਣੇ ਪੰਜਾਬੀ ਭਰਾਵਾਂ ਨੂੰ ਬੇਨਤੀ ਕਰਦਾ, ਤੁਸੀਂ ਭੈਣ ਦਿਓ ਯਾਰੋ, ਉੱਥੇ ਥਣ ਫੜਨ ਜਾਂਦੇ ਜੇ, ਕੀ ਉੱਥੇ ਕਰਨ ਜਾਂਦੇ ਜੇ ਤੁਸੀਂ? ਹੋਰ ਪੰਜਾਬ ਦੇ ਵਿੱਚ ਥੋੜ੍ਹੀਆਂ ਜਗ੍ਹਾਵਾਂ, ਉੱਥੇ ਜਾਓ। ਮੈਂ ਤਾਂ ਇੱਕ ਬੇਨਤੀ ਕਰ ਦੇਣਾ ਚਾਹੁੰਦਾ ਭਰਾਵੋ, ਨਾ ਲਾ ਕੇ ਜਾਇਆ ਕਰੋ ਸੰਤ ਭਿੰਡਰਾਂ ਵਾਲਿਆਂ ਦੀ ਫੋਟੋ। ਜੇ ਤੁਹਾਡੀ ਬੁੰਡ 'ਚ ਦਮ ਨਹੀਂ ਆ ਤੇ ਫਿਰ ਨਾ ਲਾਇਆ ਕਰੋ, ਜੇ ਤੁਹਾਡੀ ਗਾਂਡ 'ਚ ਦਮ ਆ ਫਿਰ ਲਾ ਕੇ ਜਾਇਆ ਕਰੋ। ਜਿਹੜੇ ਸ਼ਸਤਰ ਤੁਸੀਂ ਪਹਿਨੇ ਆ, ਉਹਨਾਂ ਦੀ ਬੇਅਦਬੀ ਕਰਾਉਂਦੇ ਜੇ, ਆਪਣੇ ਕੇਸਾਂ ਦੀ, ਦਾੜ੍ਹੀ ਕੇਸ ਦੀ, ਪਰਨੇ ਦੀ ਬੇਅਦਬੀ ਤੁਸੀਂ ਕਰਾਉਂਦੇ ਜੇ ਭੈਣ ਚੋਦੋ। ਜੇ ਫਿਰ ਅਗਲੇ ਤੁਹਾਨੂੰ ਰੋਕਦੇ ਆ ਜਾਂ ਤੁਹਾਨੂੰ ਤੁਹਾਡੇ ਸੰਤਾਂ, ਆਪਣੇ ਸੰਤ ਭਿੰਡਰਾਂ ਵਾਲਿਆਂ ਦੀ ਫੋਟੋ ਪਾੜਦੇ ਆ, ਉਦੋਂ ਭੈਣ ਚੋਦ ਸ਼ਸਤਰ ਕੱਢੋ ਤੇ ਵੱਢੋ। ਤੁਸੀਂ ਭੈਣ ਚੋਦ ਤੁਹਾਡੇ 'ਚ ਇੰਨਾ ਦਮ ਨਹੀਂ, ਫਿਰ ਮੈਂ ਕਰੀ ਜਾਂਦੇ ਜੇ ਭੈਣ ਚੋਦੋ ਗਾੜੀ ਮੈਂ, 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 ਮੈਂ। ਮੈਂ ਹਿਮਾਚਲੀਆਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ। ਮੈਂ ਨਾ ਇੱਕ ਬੇਨਤੀ ਆ ਪਹਿਲਾਂ ਪੰਜਾਬੀ ਭਰਾਵਾਂ ਨੂੰ ਕਰੋ। ਪੰਜਾਬੀ ਭਰਾਵੋ, ਮੈਂ ਤੁਹਾਨੂੰ ਬੇਨਤੀ ਕਰਦਾ, ਵੀਡੀਓ ਵੇਖਣ ਦਾ ਕੋਈ ਮੁੱਲ ਨਹੀਂ ਆ, ਵੀਡੀਓ ਸ਼ੇਅਰ ਕਰਨ ਦਾ ਕੋਈ ਮੁੱਲ ਨਹੀਂ ਆ। ਸ਼ੇਅਰ ਕਰਕੇ ਹਿਮਾਚਲ ਤੱਕ ਜ਼ਰੂਰ ਵੀਡੀਓ ਪਹੁੰਚਾ ਦਿਓ, ਇੰਨੀ ਬੇਨਤੀ ਆ। ਜੇ Lally Tarn Taran ਨੂੰ ਆਪਣਾ ਭਰਾ ਮੰਨਦੇ ਜੇ ਤੇ ਫਿਰ ਮੇਰੀ ਇਹ ਗੱਲ ਜਿਹੜੀ ਆ ਨਾ, ਤੋੜ ਤੱਕ ਪਹੁੰਚਾ ਦਿਓ। ਬੀੜੀ ਪੀਣਿਓ, ਤੁਹਾਡੀ ਮਾਰਿਆ ਭੈਣ ਦੀ ਲੰਨ ਤੁਹਾਡੀ ਦੀ ਸਾਲਿਓ, ਕੁੱਤਿਓ, ਹਿਮਾਚਲੀਓ, ਦੱਲਿਓ, ਤੁਸੀਂ ਭੈਣ ਚੋਦੋ ਸਰਦਾਰਾਂ ਨੂੰ ਵੇਖ ਕੇ ਭੈਣ ਚੋਦੋ ਤੁਹਾਡੀ ਬੁੰਡ ਫਟ ਜਾਂਦੀ ਸਾਲਿਓ। ਇੱਧਰ ਤੁਹਾਡੇ ਹਿਮਾਚਲ ਵਾਲੇ ਪੰਜਾਬ ਚ ਆਉਂਦੇ ਆ, ਕਦੀ ਕਿਸੇ ਨੇ ਹੱਥ ਚੁੱਕਿਆ? ਕਿਸੇ ਨੇ ਹੱਥ ਨਹੀਂ ਚੁੱਕਿਆ। ਪਰ ਤੁਸੀਂ ਆਪਣੀ ਭੈਣ ਜਿਹੜੀ ਆ ਨਾ ਪੇਸ਼ ਕਰਦੇ ਜੇ ਪੰਜਾਬੀਆਂ ਨੂੰ, ਸੰਤ ਭਿੰਡਰਾਂ ਵਾਲਿਆਂ ਦੀਆਂ ਫੋਟੋਆਂ ਤੁਸੀਂ ਪਾੜਦੇ ਜੇ ਭੈਣ ਚੋਦੋ, ਬੀੜੀ ਪੀਣਿਓ, ਤੁਹਾਨੂੰ ਮੂੰਹ ਨਹੀਂ ਧੋਣਾ ਆਉਂਦਾ ਸਾਲਿਓ, ਭੈਣ ਚੋਦੋ।
ਸ਼ਰਮ ਕਰੋ ਭੈਣ ਚੋਦੋ, ਸ਼ਰਮ ਕਰੋ ਦੱਲਿਓ, ਤੁਹਾਡੀ ਗਾਂਡ ਦੇ ਵਿੱਚ ਡੰਡਾ ਦੇ ਕੇ ਚੁੱਕਿਆ ਹੋਵੇ, ਫਿਰ ਤੁਸੀਂ ਸੂਤਰ ਆਉਂਦੇ ਜੇ। ਮੈਂ ਪਹਿਲਾਂ ਹੀ ਕਹਿ ਤਾ ਸੀ ਵੀ ਭੈਣਾਂ ਵੀਡੀਓ ਬੇਸ਼ੱਕ ਇੱਥੇ ਛੱਡ ਦੇਣ ਤੇ ਭਰਾ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਫੇਸਬੁੱਕ ਤੇ ਵੀਡੀਓ ਮੇਰੀ ਜਿਹੜੇ ਵੀ ਵੀਰ ਭਰਾ ਵੇਖਦੇ ਪਏ ਆ, ਦੱਬ ਕੇ ਸ਼ੇਅਰ ਕਰੋ। ਤੇ ਹੱਥ ਜੋੜ ਕੇ ਬੇਨਤੀ ਆ ਭਰਾਵੋ, ਨਾ ਜਾਇਆ ਕਰੋ ਹਿਮਾਚਲ ਵਾਲੀ ਸਾਈਡ। ਇਹ ਕੱਲ੍ਹ ਪਰਸੋਂ ਦੀ ਮੈਂ ਫਿਰ ਵੀਡੀਓ ਇੱਕ ਵੇਖਣ ਡਿਆ, ਇੱਕ ਸਰਦਾਰ ਆ, ਉਹ ਵਾਹਵਾ ਬਹਿਸਣ ਡਿਆ ਹਿਮਾਚਲੀਆਂ ਨਾਲ। ਕੀ ਫਾਇਦਾ ਬਹਿਸਣ ਦਾ? ਤੁਹਾਡੇ ਸਾਹਮਣੇ ਤਾਂ ਸੰਤਾਂ ਦੀ ਫੋਟੋ ਦੀ ਬੇਅਦਬੀ ਕਰਦੇ ਪਏ ਆ। ਭੈਣ ਚੋਦ ਦੱਲੇ ਹਿਮਾਚਲੀ, ਇਹ ਕੁੱਤੇ ਹਿਮਾਚਲੀ ਸਾਲੇ ਭੁੱਖੇ ਨੰਗੇ, ਘਰੋਂ ਬਾਹਰੋਂ ਸਾਲਿਆਂ ਨੂੰ ਖਾਣ ਨੂੰ ਕੁਛ ਜੁੜਦਾ ਨਹੀਂ ਆ। ਭੈਣ ਚੋਦ ਪਤਾ ਨਹੀਂ ਕੀ ਇਹਨਾਂ ਦੇ ਢਿੱਡਾਂ ਦੇ ਵਿੱਚ ਨਫ਼ਰਤ ਭਰੀ ਆ। ਇਹ ਭੈਣ ਜ਼ਰੂਰ ਪੇਸ਼ ਕਰਦੇ ਆ ਪੰਜਾਬੀਆਂ ਨੂੰ। ਜਦੋਂ ਇਹ ਵੇਖ ਲੈਂਦੇ ਨਾ ਸਿਰ ਤੇ ਪੱਗ ਬੰਨ੍ਹੀ, ਇਹਨਾਂ ਦੀ ਭੈਣ ਭੈਣ ਚੋਦੀ ਉੱਥੇ ਹੀ ਪਾੜ ਜਾਂਦੀ। ਪਤਾ ਨਹੀਂ ਪੰਜਾਬੀਆਂ ਨੇ ਇਹਨਾਂ ਦੀਆਂ ਕੁੜੀਆਂ ਕੱਢੀਆਂ ਆ, ਪੰਜਾਬੀਆਂ ਨੇ ਇਹਨਾਂ ਦੀਆਂ ਭੈਣਾਂ ਚੋਦੀਆਂ ਆ, ਪਤਾ ਨਹੀਂ ਕੀ ਕੀਤਾ, ਰੱਬ ਜਾਣੇ ਕਿਉਂ ਇੰਨੀ ਨਫ਼ਰਤ ਕਰਦੇ ਆ। ਇਹ ਹਿਮਾਚਲੀ ਜਦੋਂ ਪੰਜਾਬ 'ਚ ਆਉਂਦੇ, ਕੋਈ ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਦਾ। ਜਿਹੜੇ ਤੇ ਚੰਗੇ ਹਿਮਾਚਲੀ ਭਰਾ ਆ, ਉਹਨਾਂ ਵਾਸਤੇ ਇਹ ਗਾਲਾਂ ਨਹੀਂ ਆ। ਇਹ ਚੰਦ ਕੱਟੜ ਭੈਣ ਚੋਦ ਜਿਹੜੇ ਆਪਣੇ ਆਪ ਨੂੰ ਕੱਟੜ ਹਿੰਦੂ ਮੰਨਦੇ, ਜਿਹੜੇ ਸਾਲੇ ਮੇਰੇ, ਜਿਹੜੇ ਆਪਣੇ ਆਪ ਨੂੰ ਸ਼ਿਵ ਭਗਤ ਮੰਨਦੇ, ਕੱਟੜ ਕੱਟੜ ਬੰਦਿਆਂ ਦੀ ਗੱਲ ਕਰਦਾ ਪਿਆ ਮੈਂ, ਠੀਕ ਹੈ ਨਾ? ਜਿਹੜੇ ਨਫ਼ਰਤ ਪੈਦਾ ਕਰਦੇ ਆ, ਉਹਨਾਂ ਵਾਸਤੇ ਇਹ ਵੀਡੀਓ ਆ। ਬਾਕੀ ਜਿਹੜੇ ਹਿਮਾਚਲ ਦੇ ਲੋਕ ਚੰਗੇ ਆ, ਜਿਹੜੇ ਇੱਜ਼ਤ ਕਰਦੇ ਆ ਪੰਜਾਬੀਆਂ ਦੀ, ਅਸੀਂ ਵੀ ਉਹਨਾਂ ਦੀ ਇੱਜ਼ਤ ਕਰਦੇ ਆ। ਸੋ ਇੰਨੀਆਂ ਕੁ ਮੇਰੀਆਂ ਬੇਨਤੀਆਂ। ਭੈਣ ਚੋਦੋ, ਬਾਜ਼ ਆ ਜਾਓ ਬਾਜ਼। ਪਹਿਲੀ ਗੱਲ, ਜੇ ਨਹੀਂ ਬਾਜ਼ ਆਉਂਦੇ ਪੰਜਾਬੀਓ, ਤੁਸੀਂ ਬਾਜ਼ ਆ ਜਾਓ। ਤੁਸੀਂ ਬੁੰਡ ਮਰਾਉਣ ਜਾਂਦੇ ਜੇ ਹਿਮਾਚਲ ਵਾਲੀ ਸਾਈਡ। ਹੋਰ ਪੰਜਾਬ 'ਚ ਕਿੰਨੀਆਂ ਜਗ੍ਹਾਵਾਂ, ਘੁੰਮੋ ਫਿਰੋ, ਐਸ਼ ਕਰੋ। ਤੇ ਹਿਮਾਚਲੀਓ ਕੁੱਤਿਓ, ਬੰਦੇ ਦੇ ਪੁੱਤ ਬਣ ਜਾਓ, ਬੰਦੇ ਦੇ ਪੁੱਤ, ਤੁਹਾਡੀ ਭੈਣ ਚੋਦਾਂਗੇ ਸਾਲਿਓ ਜੇ ਕਿਤੇ। ਮੈਂ ਤੇ ਆਪਣੇ ਪੰਜਾਬੀ ਭਰਾਵਾਂ ਨੂੰ ਇੱਕ ਹੋਰ ਬੇਨਤੀ ਕਰਦਾ, ਇੱਟ ਦਾ ਜਵਾਬ ਪੱਥਰ ਨਾਲ ਦਿਓ। ਜੇ ਇਹ ਸਾਲੇ ਕਿਸੇ ਤਰੀਕੇ ਨਾਲ ਰਾਸ ਨਹੀਂ ਆਉਂਦੇ, ਜਦੋਂ ਪੰਜਾਬ ਆਉਂਦੇ ਤੁਸੀਂ ਵੀ ਘੇਰੋ ਭੈਣ ਚੋਦਾਂ ਨੂੰ, ਇਹਨਾਂ ਦੀ ਗਾਂਡ 'ਚ ਡੰਡਾ ਦਿਓ। ਅਸੀਂ ਤਾਂ ਯਾਰ ਸ਼ੰਕਰ ਭਗਵਾਨ ਦੀ ਵੀ ਰਿਸਪੈਕਟ ਕਰਦੇ ਹਾਂ, ਸ਼੍ਰੀ ਰਾਮ ਦੀ ਵੀ ਰਿਸਪੈਕਟ ਕਰਦੇ ਹਾਂ, ਸਾਰਿਆਂ ਨੂੰ ਸਿਰ ਝੁਕਾਉਂਦੇ ਹਾਂ ਵੀ ਚਲੋ ਕੋਈ ਨਹੀਂ ਯਾਰ, ਸਾਰੇ ਧਰਮ ਜਿਹੜੇ ਆ ਬਰਾਬਰ ਆ, ਕੋਈ ਕਿਸੇ ਦਾ ਵੈਰੀ ਨਹੀਂ। ਇਹਨਾਂ ਦੱਲਿਆਂ ਹਿਮਾਚਲੀਆਂ ਨੂੰ ਮੈਂ ਕਹਿਣਾ ਚਾਹੁੰਦਾ, ਭੈਣ ਚੋਦੋ, ਜਿਹੜੇ ਸੰਤ ਭਿੰਡਰਾਂ ਵਾਲਿਆਂ ਨੂੰ ਤੁਸੀਂ ਅੱਤਵਾਦੀ ਮੰਨਦੇ ਜੇ, ਉਹਨਾਂ ਦੇ ਉੱਤੇ ਇੱਕ ਵੀ ਕੇਸ ਦਰਜ ਆ ਤੇ ਕੱਢ ਕੇ ਵਿਖਾਓ ਭੈਣ ਚੋਦੋ। ਉਹ ਤੁਹਾਡਾ ਜਵਾਈ ਹੀ ਸਾਲਿਓ ਭਿੰਡਰਾਂ ਵਾਲਾ, ਤੁਹਾਡਾ ਜਵਾਈ, ਤੁਹਾਡੇ ਜਵਾਈ, ਜਦੋਂ ਤੁਹਾਡਾ ਜਵਾਈ ਜੀਂਦਾ ਸੀ ਨਾ, ਜੇ ਅੱਜ ਜੀਂਦਾ ਹੁੰਦਾ ਤੇ ਤੁਹਾਡੇ ਕੱਛੇ ਗਿੱਲੇ ਹੋ ਜਾਣੇ ਸੀ ਭੈਣ ਚੋਦੋ।
ਖਾਲਿਸਤਾਨ ਜਿੰਦਾਬਾਦ, ਸੰਤ ਭਿੰਡਰਾਂਵਾਲੇ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਲਿਬਰੇਸ਼ਨ ਫੋਰਸ ਜਿੰਦਾਬਾਦ, ਮਾਝਾ ਬੈਲਟ ਜਿੰਦਾਬਾਦ, ਦੁਆਬਾ ਬੈਲਟ ਜਿੰਦਾਬਾਦ, ਮਾਲਵਾ ਬੈਲਟ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਅਰ ਕਰ ਦਿਓ ਦੱਬ ਕੇ ਕਿੱਲੀ, ਇਹਨਾਂ ਦੀ ਭੈਣ ਦੇ ਉੱਤੇ ਚੜ੍ਹ ਜਾਓ ਸਾਰੇ ਪੰਜਾਬੀਓ ਰਲ ਮਿਲ ਕੇ। ਹੁਣ ਇਹ ਬੇਨਤੀ ਵਿਅਰਥ ਨਾ ਜਾਵੇ, ਤੁਸੀਂ ਵੇਖ ਕੇ ਵੀਡੀਓ ਅੱਗੇ ਕੱਟਤੀ, ਇਦਾਂ ਨਾ ਕਰਿਓ ਮੇਰੇ ਭਰਾ। ਜਿਹਦੇ ਕੋ ਆਈ ਆ, ਅਗਲੇ ਗਰੁੱਪ 'ਚ ਸ਼ੇਅਰ ਕਰੋ। ਗੱਲ ਵਿਊਆਂ ਦੀ ਨਹੀਂ ਆ, ਗੱਲ ਇੱਜ਼ਤ ਦੀ ਆ। ਜਦੋਂ ਇੱਜ਼ਤ ਤੇ ਗੱਲ ਆ ਜਾਏ, ਫਿਰ ਦੱਬ ਦਿਆ ਕਰੋ ਕਿੱਲੀ। ਧੰਨਵਾਦ ਵੀਡੀਓ ਵੇਖਣ ਲਈ। ਗਲਤੀ ਭੁੱਲ ਚੁੱਕ ਦੀ ਮਾਫੀ ਤੇ ਹਿਮਾਚਲੀਆਂ ਦੀ ਭੈਣ ਦੇ ਫੁੱਦੇ ਦੇ ਵਿੱਚ ਸਾਫੀ।